ਸਰ, ਇੱਧਰ ਨੂੰ ਕਰੋ।
ਜੁੱਤੀਆਂ 'ਚ ਰੱਖੀਆਂ।
ਆਹ ਵੇਖੋ ਜੀ, ਇੱਕ ਆ ਗੱਡੀ ਆ, ਹੁਣੇ ਨੇ ਸਾਡੇ ਕੋਲ ਨਾਕੇ ਤੋਂ ਇਹਨਾਂ ਭਜਾਈ ਆ।
ਬਾਈਬਲਾਂ।
ਇਹਨਾਂ ਦਾ ਪਿੱਛਾ ਕਰਕੇ ਉਹਨਾਂ ਨੂੰ ਫੜਿਆ। ਆ ਪਵਿੱਤਰ ਯਿਸੂ ਮਸੀਹ ਦੀਆਂ ਬਾਈਬਲਾਂ, ਯਿਸੂ ਮਸੀਹ ਦੇ ਆਪ ਅਵਤਾਰ ਦੀ ਆ ਪੋਸਟਰ, ਇਹਨੇ ਆਪਣੀਆਂ ਜੁੱਤੀਆਂ ਤੇ ਰੱਖੇ ਆ ਜੀ। ਇਹ ਪਾਸਟਰ ਨੇ ਆ ਜੁੱਤੀਆਂ ਵਿਖਾਓ।
ਸਾਰੇ ਮੁੰਡਿਆਂ ਤੋਂ ਵੀ ਬਹੁਤ ਇੱਧਰ ਮਾੜਾ ਕੰਮ
ਲਾਗੇ ਕਰਕੇ ਵਿਖਾਓ ਆ ਜੁੱਤੀਆਂ। ਜੁੱਤੀਆਂ ਤੇ ਆ ਪਾਸਟਰ ਆ ਜੇ।
ਦਿਖਾਏ ਤੂੰ।
ਆ ਤੁਹਾਡੇ ਇਹ ਪਾਸਟਰ ਸਾਹਿਬ ਦੀ ਕਰਤੂਤ ਆ ਜੇ।
ਹਾਂਜੀ, ਆਹ ਬੰਦੇ ਵੇਖੋ ਕਿੱਦਾਂ ਦੇ।
ਇਹ ਨਰੂਲਾ ਸਾਹਿਬ ਦੀ ਫੋਟੋ ਆ ਜਿਹੜੀ ਇਹਨੇ ਪੈਰਾਂ ਤੇ ਜੁੱਤੀਆਂ ਤੇ ਰੱਖੀ ਆ। ਇਹਦੇ ਬਾਰੇ ਵੱਖਰੀ ਪ੍ਰੈਸ ਮੀਟਿੰਗ ਐਸਐਸਪੀ ਸਾਹਿਬ ਕਰਨਗੇ।
ਹਾਂਜੀ ਹਾਂਜੀ।
ਆ ਉਹਨਾਂ ਫੜ ਕੇ ਰੱਖੋ ਨੂੰ, ਤੇਰਾ ਜੀਣਾ ਨਾ ਹਰਾਮ ਕਰਤਾ, ਤੂੰ ਵੀ ਯਾਦ ਕਰੇਗਾ। ਆਹ ਬਾਈਬਲ ਇੱਥੇ ਰੱਖ ਦੋ, ਬਾਈਬਲ ਰੱਖ ਦੋ।
ਬਾਈਬਲ ਲਾ ਦੇ, ਬਾਈਬਲ ਲਾ।
ਸਾਈਡ ਹੋ ਜਾਓ ਭਾਜੀ, ਸਾਈਡ ਹੋ ਜਾਓ।
ਓਏ ਇੱਧਰ ਆ, ਵੀਡੀਓ
ਸਾਈਡ ਹੋ ਜਾਓ ਯਾਰ, ਸਾਈਡ ਹੋ ਜਾਓ, ਸਾਈਡ ਹੋ ਜਾਓ। ਆ ਮੇਰੇ ਕੋਲ ਆ ਬਾਬੇ ਨੂੰ, ਬਾਈਬਲਾਂ ਰੱਖੀਆਂ ਤੁਸੀਂ ਯਾਰ ਭਾਜੀ।
ਬਾਬੇ ਦੇ ਨੂੰ ਲੈ ਗਿਆ।
ਆ ਗੱਡੀ ਐਡੀ ਸ਼ੌਕ ਦੀ ਖੜੀ ਨਾ।
ਖਿਲਾਰ ਤੇ ਲਓ ਬਾਈਬਲ, ਤੁਸੀਂ ਜੁੱਤੀਆਂ 'ਚ ਰੱਖੀ
ਤੁਸੀਂ ਗੱਡੀ ਐਡੀ
ਤੁਸੀਂ ਉਹਨਾਂ ਕਹਿੰਦੇ ਮਹਾਰਾਜ ਨੂੰ ਮੰਨਣ ਵਾਲੇ, ਤੁਸੀਂ ਇੱਧਰ ਛਿੱਤਰਾਂ ਦੇ ਵਿੱਚ ਬਾਈਬਲ ਰੱਖੀ ਹੈ।
ਓਏ ਅਸੀਂ ਆਪਾਂ ਵੀ ਕ੍ਰਿਸਚੀਅਨ ਵਾ, ਅਸੀਂ ਵੀ
ਹੈ ਆ ਵੀ ਕ੍ਰਿਸਚਨ।
ਮੇਰਾ ਅਮਰ ਪ੍ਰਤਾਪ। ਹੋਇਆ ਸਰ ਇੱਦਾਂ ਕਿ ਐਸ ਆਈ ਓ ਸਾਹਿਬ ਨੇ ਨਾਕਾ ਲਾਇਆ ਸੀਗਾ ਅਤੇ ਮੈਨੂੰ ਇੰਨਾ ਹੱਥ ਦਿੱਤਾ ਅਤੇ ਮੈਨੂੰ ਪਤਾ ਨਹੀਂ ਲੱਗਾ ਵੀ ਮੇਰੇ ਪਿੱਛੇ ਆ ਰਹੇ ਆ ਜਾਂ ਖਿਲਾਰਿਆ। ਫਿਰ ਅੱਗੇ ਜਾ ਕੇ ਜਦੋਂ ਇਹਨਾਂ ਖਿਲਾਰਿਆ ਵਾ, ਅਸੀਂ ਖਲੋ ਗਏ ਹਾਂ ਅਤੇ ਇਹਨਾਂ ਗੱਡੀ ਦੀ ਚੈਕਿੰਗ ਕੀਤੀ ਫੁੱਲ, ਅਤੇ ਜਦੋਂ ਚੈਕਿੰਗ ਕਰਨ ਦੇ ਦੌਰਾਨ ਪਿੱਛੇ ਕਿੱਟ ਦੇ ਕਿੱਟ ਪਈ ਸੀਗੀ ਮੇਰੀ ਡਿੱਗੀ 'ਚ ਅਤੇ ਉਹ ਲੜਕੇ ਸੀਗੇ ਨਾਲ ਮੇਰੇ ਅਤੇ ਉਹਨਾਂ ਨੂੰ ਮੈਂ ਛੱਡ ਕੇ ਆ ਰਿਹਾ ਸੀਗਾ ਔਰ ਉਹ ਲੜਕਿਆਂ ਨੇ ਪ- ਮੈਨੂੰ ਦੱਸਿਆ ਨਹੀਂ, ਉਹਨਾਂ ਚੁੱਕ ਕੇ ਅਤੇ ਕਿੱਟ ਪਿੱਛੇ ਰੱਖਤੀ ਅਤੇ ਉਹ ਕਿੱਟ ਦੇ ਵਿੱਚ ਬਾਈਬਲ ਸੀਗੀ ਅਤੇ ਉਹ ਉਸ ਚੀਜ਼ ਦਾ ਮੇਰੇ ਬਾਰੇ ਮਾਇੰਡ 'ਚ ਖਿਆਲ ਨਹੀਂ ਸੀਗਾ ਹੈਗਾ। ਉਹ ਜਦੋਂ ਐਸ ਐਚ ਓ ਸਾਹਿਬ ਨੇ ਖਿਲਾਰਿਆ, ਉਹ ਜਦੋਂ ਚੈੱਕ ਕੀਤਾ, ਜਦੋਂ ਵਿੱਚ ਬਾਈਬਲ ਸੀਗਾ। ਅਤੇ ਐਕਚੁਅਲ 'ਚ ਮੈਂ ਕੰਮ ਤੋਂ ਆ ਰਿਹਾ ਸੀਗਾ, ਅਸੀਂ ਕੰਮ ਵੀ ਕਰਦੇ ਹਾਂ ਅਤੇ ਮੈਂ ਕੰਮ ਤੋਂ ਆ ਰਿਹਾ ਸੀਗਾ ਅਤੇ ਨਾਲ ਹੀ ਸਾਡਾ ਮੈਂ ਜਿੰਮ 'ਚ ਜਾ ਰਿਹਾ ਸੀਗਾ ਅਤੇ ਉਹਦੇ ਵਿੱਚ ਸੀਗੀ, ਲੜਕਿਆਂ ਨੂੰ ਨਹੀਂ ਸੀਗਾ ਪਤਾ ਕਿ ਪਿੱਛੇ ਕਿੱਟ ਦੇ ਵਿੱਚ ਬਾਈਬਲ ਆ, ਉਹਨਾਂ ਚੁੱਕ ਕੇ ਪਿੱਛੇ ਰੱਖਤੀ ਸੀਗੀ। ਹਾਂਜੀ।
ਨਾਕਾਬੰਦੀ ਕੀਤੀ ਸੀ ਅਹ ਜਲੰਧਰ ਰੋਡ ਤੇ ਨਜ਼ਦੀਕ ਸ- ਸਰਕਾਰੀ ਹਸਪੀਟਲ। ਉੱਥੇ ਇੱਕ ਗੱਡੀ ਨੇ ਕਾਲੀਆਂ ਫਿਲਮਾਂ ਲਾਈਆਂ ਸੀ ਤੇ ਉਹਨੂੰ ਰੋਕਣ ਦਾ ਇਸ਼ਾਰਾ ਕੀਤਾ। ਪੀ ਬੀ ਅਠਾਰਾਂ ਜੇ ਜ਼ੀਰੋ ਜ਼ੀਰੋ ਛੱਬੀ, ਇਹਨੂੰ ਰੁਕਣ ਦਾ ਇਸ਼ਾਰਾ ਕੀਤਾ ਤੇ ਇਹਨੇ ਗੱਡੀ ਭਜਾ ਲਈ। ਚਲੋ, ਇਹਦਾ ਪਿੱਛਾ ਕਰਕੇ ਇਹਨੂੰ ਫੜ ਕੇ ਤੇ ਉਹਦੀ ਜਿਹੜੀ ਬਣਦੀ ਕਾਰਵਾਈ, ਉਹਨੂੰ ਬੰਦ ਕਰਤਾ ਗੱਡੀ ਨੂੰ ਜੀ। ਦੋ ਸੌ ਸੱਤ ਮੋਟਰ ਵਹੀਕਲ ਐਕਟ ਲਾ ਕੇ ਆਰਟੀਓ ਸਾਹਿਬ ਨੂੰ ਭੇਜ ਦਿੱਤਾ ਜਾਊਗਾ ਸਵੇਰੇ।
ਇੱਕ ਤੁਹਾਡੀ ਤੇਜ਼ੀ ਨਾਲ ਵੀਡੀਓ ਵਾਇਰਲ ਹੋ ਰਹੀ ਜਿਸ 'ਚ ਤੁਸੀਂ
ਠੀਕ ਆ, ਮੈਨੂੰ ਤੇ ਪਛਾਣ ਨਹੀਂ ਜ਼ਿਆਦੀ। ਉਹ ਤਾਂ ਫਿਰ ਲੋਕਾਂ ਨੇ ਦੱਸਿਆ ਵੀ ਪਵਿੱਤਰ ਬਾਈਬਲ ਹੈ ਤੇ ਨਰੂਲਾ ਸਾਹਿਬ ਦੀ ਫੋਟੋ ਹੀ। ਉਹ ਇਹਨਾਂ ਦੇ ਧਰਮ ਦੀ ਗੱਲ ਹੈ, ਇਹਨਾਂ ਦੇ ਵੱਡੇ ਪਾਸਟਰ ਬੁਲਾ ਕੇ ਇਹਨਾਂ ਨੂੰ ਸਮਝਾਉਣਗੇ ਵੀ ਇਹ ਜਿਹੜੀ ਗੱਲ ਹੈ ਨਹੀਂ ਕਰਨੀ ਚਾਹੀਦੀ।
ਉਹ ਕਿੱਥੋਂ, ਕਿਹੜੇ ਹਾਲਤ 'ਚ ਸੀਗੇ ਉਹ?
ਉਹ ਪਿੱਛੇ ਡਿੱਗੀ 'ਚ ਪਏ ਸੀਗੇ। ਉਹ ਫਿਰ ਇਹਨਾਂ ਦੇ ਧਰਮ ਦੀਆਂ ਗੱਲਾਂ ਨੇ। ਵੇਖੋ, ਅਸੀਂ ਕਿਸੇ ਦੇ ਧਰਮ ਬਾਰੇ ਕੋਈ ਮਾੜਾ ਨਹੀਂ ਚੰਗਾ ਬੋਲਦੇ। ਜੋ ਵੀ ਇਹਨਾਂ ਦੇ ਮਤਲਬ ਸੀਨੀਅਰ ਮੈਂਬਰਸ਼ਿਪ ਟੀਮ ਹੈ, ਉਹ ਇਹਨਾਂ ਤੇ ਆਪੇ ਐਕਸ਼ਨ ਕਰੇਗੀ ਕੋਈ।
ਡਿੱਗੀ 'ਚ ਹੋਰ ਸਮਾਨ ਪਿਆ ਸੀ ਤੇ ਨਾਲ ਇੱਕ ਬੈਗ ਦੇ ਵਿੱਚ ਬਾਈਬਲ ਪਈ ਸੀ ਤੇ ਨਰੂਲਾ ਸਾਹਿਬ ਦੀ ਫੋਟੋ ਸੀ।